ਮੇਰੀ ਸੋਹਣੀ ਕੀਤੀ ਸੀ, ਮੇਰੀ ਵੇਖੀ।
ਲੋ ਜੀ, ਪਹੁੰਚ ਚੁੱਕੇ ਆ ਪਰਿਵਾਰ ਵਿਛੋੜਾ ਸਾਹਿਬ, ਕਰੋ ਦਰਸ਼ਨ।
ਉਧਰ ਘੁਮਾ ਬਾਬੇ ਵੱਲ, ਮੈਨੂੰ ਘੁਮਾ ਸਹੀ।
ਉਹ ਉਧਰ ਹੀ ਚੜੀਏ ਉੱਤੇ।
ਟਾਈਮ ਇਸ ਵੇਲੇ ਛੇ ਵਜੇ ਦਾ ਹੋ ਚੁੱਕਿਆ ਜੀ।
ਇਹ ਸਾਡਾ ਨਵਾਂ ਵਲੌਗ ਹੈ ਜੀ।
ਵਲੌਗ।
ਵਲੋਗ ਵਲੋਗ ਪੁਰਾਣਾ ਹੀ ਆ, ਵੀਡੀਓ ਨਵੀਂ।
ਵਲੌਗ ਵਲੌਗ ਆਪਾਂ ਕੀ ਵੇਖਦੇ ਪਏ ਆ?
ਥੋੜੀ ਆ ਆਪਣੇ ਆਪ ਆ ਦੇਖੋ।
ਆਹ ਦੇਖ ਓਏ, ਪੰਜੇ ਦੇ ਨਿਸ਼ਾਨ, ਆਹ ਦੇਖ।
ਕਹਿ ਰਹੇ ਆਪਣੇ ਆਪ ਆ ਗਏ ਸੀ।
ਉਹ ਦੇਖ।
ਕਿੱਥੇ ਦਿਖਦੇ ਪਏ ਤੈਨੂੰ?
ਆਹ ਦੇਖ, ਹੱਥ ਦਾ ਨਹੀਂ।
ਇਹ ਤਾਂ ਯਾਰ ਘਿਓ ਵਾਲੇ ਹੱਥ ਲਾਏ ਕਿਸੇ ਦੇ ਮਾਂ। ਉਹ ਦੇਖ, ਉਹ ਪੈਰ ਦੇ ਨਿਸ਼ਾਨ ਤੇ ਸਾਰੇ।
ਚਲੋ, ਇਹ ਮੈਨੂੰ ਨਹੀਂ ਦਿਖ ਰਹੇ ਭਰਾ।
ਇਹ ਜਦੋਂ ਮੈਂ ਨਾ ਫਸਟ ਪਾਇਆ ਸੀ ਨਾ, ਉਦੋਂ ਆਪਣੇ ਆਪ ਨੂੰ ਪੈਰਾਂ ਦੇ ਨਿਸ਼ਾਨ ਆ ਗਏ ਸੀ।
ਅੱਛਾ ਜੀ, ਇੱਕ ਵਾਰੀ ਫੇਰ ਦੱਸਿਓ ਭਾਈ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਹੈ, ਡਰ ਹੀ ਗਿਆ ਤੂੰ?
ਇਹ ਵਲੋਗ ਨਾ ਪਾ ਦੀ ਬਾਬੇ।
ਮੈਂ ਪਾ ਦੇਣਾ ਯਾਰ।
ਨਿਹੰਗਾਂ ਨੇ ਬੜਾ ਮਾਰਨਾ।
ਕੋਈ ਗੱਲ ਨਹੀਂ, ਮੈਨੂੰ ਮਾਰਨਗੇ। ਕੀ ਕਹਿ ਰਿਹਾ? ਕਹਿੰਦਾ ਇਹ ਵਲੋਗ ਨਾ ਭਾਈ ਨਿਹੰਗਾਂ ਨੇ ਬੜਾ ਮਾਰਨਾ। ਮੈਂ ਮੈਨੂੰ ਮਾਰਨਗੇ, ਤੈਨੂੰ ਥੋੜੀ ਮਾਰਨਗੇ।
ਨਹੀਂ ਤੇ ਪਹਿਲਾਂ ਸਾਰਿਆਂ ਨੂੰ ਇਕੱਠਾ ਕਰਨ ਦੇ।